ਸਮਾਜਿਕ ਰਿਸ਼ਤਿਆਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਇਹਦੇ ਵਿੱਚ ਆਮ ਤੌਰ ਦੇ ਉੱਤੇ ਅਸੀਂ ਸ਼ਬਦ ਵਰਤਦੇ ਹਾਂ ਮਾਂ ਪੁੱਤ, ਪਿਓ ਧੀ। ਅਸਲ ਦੇ ਵਿੱਚ ਮਾਂ ਪੁੱਤ ਨੂੰ ਜ਼ਿਆਦਾ ਪਿਆਰ ਕਰਦੀ ਹੈ। ਭਾਈ ਗੁਰਦਾਸ ਜੀ ਨੇ ਵੀ ਜਦੋਂ ਦੁਨਿਆਵੀ ਪ੍ਰੀਤਾਂ ਦੀ ਗੱਲ ਕੀਤੀ ਹੈ, ਮੋਰ ਬਬੀਹੇ ਬੋਲਦੇ ਵੇਖ ਬੱਦਲ ਕਾਲੇ, ਨੇਹੋ ਕਵਲ ਜਲ ਜਾਣੀਐ ਖਿੜ ਮੂੰਹ ਵੇਖਾਲੇ, ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ, ਚੱਕਵੀ ਸੂਰਜ ਹੇਤ ਹੈ ਮਿਲ ਹੋਣ ਸੁਖਾਲੇ। ਇਹ ਵੱਖਰੀਆਂ ਵੱਖਰੀਆਂ ਪ੍ਰੀਤਾਂ ਦੀ ਗੱਲ ਕਰਦੇ ਹੋਏ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ, ਨਾਰ ਭਤਾਰ ਪਿਆਰ ਹੈ ਮਾਂ ਪੁੱਤ ਸਮਾਲੇ। ਪਤਨੀ ਪਤੀ ਨੂੰ ਪਿਆਰ ਕਰ ਰਹੀ ਹੈ ਔਰ ਮਾਂ ਪੁੱਤ ਨੂੰ ਪਿਆਰ ਕਰਦੀ ਪਈ ਹੈ। ਔਰ ਜਦੋਂ ਅਸੀਂ ਪਿਓ ਤੇ ਧੀ ਦੇ ਰਿਸ਼ਤੇ ਦੀ ਗੱਲ ਕਰਦੇ ਹਾਂ, ਪਿਤਾ ਦੀ ਜਿਹੜੀ ਪ੍ਰੀਤ ਹੈ ਪੁੱਤਰ ਦੇ ਨਾਲੋਂ ਧੀ ਦੇ ਨਾਲ ਜ਼ਿਆਦਾ ਹੁੰਦੀ ਹੈ, ਜ਼ਿਆਦਾ ਹੁੰਦੀ ਹੈ। ਔਰ ਅੱਜ ਖਾਸ ਕਰਕੇ ਜਿਹੜੇ ਧੀਆਂ ਨੂੰ ਪਿਆਰ ਕਰਨ ਵਾਲੇ ਹਨ, ਇਹ ਵੀਡੀਓ ਉਹਨਾਂ ਵਾਸਤੇ ਵੀ ਇੱਕ ਮੋਟੀਵੇਸ਼ਨ ਦਾ ਕੰਮ ਕਰੇਗੀ। ਇਹ ਕਿਸੇ ਦੂਸਰੇ ਨਾਲ ਨਹੀਂ, ਖੁਦ ਮੇਰੇ ਨਾਲ ਵਾਪਰਿਆ। ਅਸੀਂ ਆਮ ਤੌਰ ਤੇ ਜਦੋਂ ਕਥਾ ਵਿਚਾਰ ਕਰਨ ਜਾਂਦੇ ਹਾਂ, ਦੋ ਦਿਨ, ਚਾਰ ਦਿਨ, ਹਫਤਾ, ਔਰ ਜਦੋਂ ਓਵਰਸੀਜ਼ ਜਾਈਦਾ ਹੈ ਤਕਰੀਬਨ ਛੇ ਮਹੀਨੇ, ਸਾਲ ਸੌਣ ਲੱਗ ਜਾਂਦੇ ਨੇ। ਦੋ ਹਜ਼ਾਰ ਦਸ ਦੀ ਗੱਲ ਹੈ ਜਦੋਂ ਮੈਂ ਪਹਿਲੀ ਵਾਰ ਇੰਗਲੈਂਡ ਗਿਆ। ਮੇਰੀ ਬੇਟੀ ਪੰਜ ਕੁ ਸਾਲ ਦੀ ਸੀ ਔਰ ਉਹਨੇ ਉਦਰੇਵਾਂ ਕਰ ਲਿਆ। ਉਦਰੇਵਾਂ ਕੀਤਾ, ਬੁਖਾਰ ਚੜ੍ਹ ਗਿਆ। ਹੁਣ ਸਮਾਜ ਦੀਆਂ ਲੋੜਾਂ ਨੇ, ਥੋੜਾਂ ਨੇ, ਜਿਨ੍ਹਾਂ ਦੇ ਕਰਕੇ ਬੰਦੇ ਨੂੰ ਘਰ ਤੋਂ ਦੂਰ ਜਾਣਾ ਪੈਂਦਾ ਹੈ। ਅਸੀਂ ਵੇਖਦੇ ਹਾਂ ਪਰਿਵਾਰਾਂ ਦਾ ਮਾਹੌਲ ਹੀ ਆ, ਜਿਹੜੇ ਸਿਆਣੇ ਗੱਲ ਕਹਿੰਦੇ ਹੁੰਦੇ ਨੇ ਵੀ ਘਰ ਦੀ ਛੱਤ ਪਾਉਣ ਲਈ ਘਰੋਂ ਪੈਰ ਪੱਟਣਾ ਪੈਂਦਾ ਹੈ। ਇਹ ਲੋੜਾਂ ਤੇ ਥੋੜਾਂ ਜਿਹੜੀਆਂ ਹਨ ਬੰਦੇ ਨੂੰ ਆਪਣਿਆਂ ਤੋਂ ਦੂਰ ਲੈ ਕੇ ਜਾਂਦੀਆਂ ਨੇ। ਤਕਰੀਬਨ ਚਾਰ ਸਾਢੇ ਚਾਰ ਮਹੀਨੇ ਦਾ ਟੂਰ ਸੀ ਤੇ ਪਿੱਛੇ ਬੇਟੀ ਨੇ ਉਦਰੇਵਾਂ ਕੀਤਾ, ਬਹੁਤ ਜ਼ਿਆਦਾ ਉਹਨੂੰ ਬੁਖਾਰ, ਤਬੀਅਤ ਖਰਾਬ ਹੋਣ ਲੱਗ ਪਈ। ਹੁਣ ਮੈਂ ਇੰਗਲੈਂਡ ਸਾਊਥ ਹਾਲ ਗੁਰੂ ਘਰ ਸੇਵਾ ਚੱਲਦੀ ਸੀ, ਉੱਥੋਂ ਮੈਂ ਬੇਟੀ ਨੂੰ ਫੋਨ ਕੀਤਾ। ਮੈਂ ਕਿਹਾ, ਸਿਮਰਨ, ਮੈਂ ਤੇਰੇ ਵਾਸਤੇ ਬੜੇ ਸੋਹਣੇ ਟੋਇਜ਼ ਲੈਣ ਵਾਸਤੇ ਆਇਆ, ਕਿਉਂਕਿ ਬੱਚੇ ਨੂੰ ਪਰਚਾਉਣਾ ਹੁੰਦਾ ਹੈ। ਜਦੋਂ ਗੱਲ ਕੀਤੀ ਘਰਦਿਆਂ ਦੇ ਨਾਲ, ਬੇਟੀ ਨਾਲ ਗੱਲ ਕਰਦਾ ਪਿਆ, ਮੈਂ ਕਿਹਾ ਮੈਂ ਏਰੋਪਲੇਨ ਤੇ ਬੈਠ ਕੇ, ਜਹਾਜ਼ ਤੇ ਬੈਠ ਕੇ ਆਇਆ, ਇੱਥੇ ਬੜੇ ਸੋਹਣੇ ਟੋਇਜ਼ ਮਿਲਦੇ ਨੇ ਤੇ ਉਹ ਟੋਇਜ਼ ਮੈਂ ਤੇਰੇ ਵਾਸਤੇ ਲੈਣ ਵਾਸਤੇ ਆਇਆ ਹਾਂ। ਤੇ ਮੈਨੂੰ ਉਹਨੇ ਹੌਲੀ ਜਿਹੀ ਆਖਿਆ, ਪਾਪਾ ਮੈਨੂੰ ਟੋਇਜ਼ ਨਹੀਂ ਚਾਹੀਦੇ, ਤੁਸੀਂ ਆ ਜਾਓ। ਸੱਚ ਕਰਕੇ ਜਾਣਿਆ ਜੇ, ਮੈਂ ਕਿੰਨੀ ਵਾਰ ਇਹ ਗੱਲ ਸਟੇਜਾਂ ਤੋਂ ਵੀ ਸੰਗਤ ਦੇ ਨਾਲ ਵੀ ਸ਼ੋਅ ਕੀਤੀ। ਅੱਜ ਅਸੀਂ Folk & Beats ਦੇ ਮਾਧਿਅਮ ਦੇ ਰਾਹੀਂ ਜਿਹੜਾ ਇਹ ਰਿਸ਼ਤਾ ਹੈ ਪਿਓ ਧੀ ਦਾ, ਉਹ ਆਪਣੇ ਸਰੋਤਿਆਂ ਦੇ ਨਾਲ, ਆਪਣੇ ਦਰਸ਼ਕਾਂ ਨਾਲ ਸਾਂਝਾ ਕਰਦੇ ਪਏ ਹਾਂ।
ਉਹ ਸਮੇਂ ਪਤਾ ਨਹੀਂ ਕਿੰਨਾ ਲੰਮਾ ਸਮਾਂ ਮੇਰੀਆਂ ਅੱਖਾਂ ਦੇ ਵਿੱਚੋਂ ਛਮ ਛਮ ਕਰਕੇ ਪਾਣੀ ਵਗਦਾ ਰਿਹਾ, ਕਿੰਨਾ ਲੰਮਾ ਸਮਾਂ। ਕਿਉਂਕਿ ਇਹ ਜਿਹੜੀ ਗੱਲ ਮੈਨੂੰ ਲੱਗਿਆ ਵੀ ਜਿਹੜੀ ਗੱਲ ਉਹਨੇ ਕਹੀ, ਪਾਪਾ ਮੈਨੂੰ ਟੋਇਜ਼ ਨਹੀਂ ਚਾਹੀਦੇ, ਤੁਸੀਂ ਆ ਜਾਓ, ਇਹ ਧੀ ਹੀ ਕਹਿ ਸਕਦੀ ਹੈ, ਇਹ ਧੀ ਕਹਿ ਸਕਦੀ ਹੈ, ਪੁੱਤਰ ਨਹੀਂ ਕਹਿ ਸਕਦਾ। ਮੁੰਡਿਆਂ ਦੀ ਗੱਲ ਕਰਾਂਗੇ, ਮੁੰਡੇ ਜਿਹੜੇ ਨੇ ਉਹ ਕਹਿੰਦੇ ਪਾਪਾ ਸਾਡੇ ਵਾਸਤੇ ਆਹ ਲੈ ਕੇ ਆ, ਸਾਨੂੰ ਆਹ ਚਾਹੀਦਾ, ਉਹ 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 ਮੈਟਲ ਦੀ ਗੱਲ ਕਰਨਗੇ, ਪਦਾਰਥਾਂ ਦੀ ਗੱਲ ਕਰਨਗੇ। ਤੇ ਧੀਆਂ ਜਿਹੜੀਆਂ ਹਨ ਇਹ ਆਪਣੇ ਮਾਪਿਆਂ ਦੇ ਬਾਰੇ ਬੜਾ ਕੁਝ ਸੋਚਦੀਆਂ ਨੇ। ਸ਼ਾਇਦ ਇਹੀ ਗੱਲ ਰਹੀ ਹੋਵੇਗੀ। ਅਸੀਂ ਇੱਕ ਗਾਣਾ ਸੁਣਦੇ ਹੁੰਦੇ ਸੀ, ਪੁੱਤ ਵੰਡਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਇਹ ਸੱਚ ਵੈ ਜੀ, ਧੀ ਜਿਹੜੀ ਹੈ ਅਖੀਰ ਤੱਕਰ, ਪੁੱਤ ਜਿਹੜਾ ਹੈ ਓਨੇ ਸਮੇਂ ਤੱਕ ਤੁਹਾਡੀ ਥੋੜ੍ਹੀ ਬਹੁਤੀ ਕੇਅਰ ਕਰਦਾ ਜਿੰਨਾ ਸਮਾਂ ਤੱਕ ਉਹਦਾ ਵਿਆਹ ਨਹੀਂ ਹੋ ਜਾਂਦਾ। ਮਾਫ ਕਰਿਆ ਜੇ, ਇਹ ਸਾਈਕੋਲੋਜੀਕਲੀ ਫੈਕਟ ਆ, ਇਹ ਅੱਜ ਦੀ ਖੇਡ ਨਹੀਂ। ਅੱਜ ਵੇਖੋ ਜਿੰਨੇ ਓਲਡ ਏਜ ਹੋਮ ਨੇ, ਬਹੁਤ ਸਾਰੇ ਓਲਡ ਏਜ ਹੋਮ ਬਣੇ ਇਸੇ ਕਰਕੇ ਬਣ ਗਏ। ਅੱਜ ਬੱਚੇ ਆਪਣੇ ਪੇਰੈਂਟਸ ਦੀ ਸੇਵਾ ਤੋਂ ਨਕਾਰੀ ਹੋਏ ਨੇ। ਜਿਹੜੀ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਹਾਂ, ਇਹ ਗੱਲ ਸਮਝਣੀ ਪਵੇਗੀ, ਇਹ ਗੱਲ ਸਿੱਖਣੀ ਪਵੇਗੀ, ਇਹ ਗੱਲ ਦੇਖਣੀ ਪਵੇਗੀ। ਅਸਲ ਦੇ ਅੰਦਰ ਬੱਚੇ ਜਿਹੜੇ ਨੇ, ਭਾਈ ਗੁਰਦਾਸ ਸਾਹਿਬ ਨੇ ਆਖਿਆ ਸੀ ਨਾ, ਜੰਮਿਆ ਸਾਈਂ ਵਿਸਾਰਿਆ, ਵਿਆਹਿਆ ਮਾਂ ਪਿਓ ਵਿਸਾਰੇ। ਜਿੱਦਣ ਜਨਮ ਹੋਇਆ ਰੱਬ ਨੂੰ ਭੁੱਲ ਗਿਆ, ਤੇ ਜਿਸ ਦਿਨ ਇਹਦਾ ਵਿਆਹ ਹੁੰਦਾ ਹੈ ਜੀ ਆਪਣੇ ਮਾਤਾ ਪਿਤਾ ਨੂੰ ਭੁੱਲ ਜਾਂਦਾ। ਇਹ ਉਹੀ ਪੇਰੈਂਟਸ ਹੁੰਦੇ ਨੇ ਜਿਹੜੇ ਦਿਨ ਰਾਤ ਇੱਕ ਕਰ ਦਿੰਦੇ ਨੇ, ਸਾਡਾ ਬੱਚਾ ਤਰੱਕੀ ਕਰੇ, ਸਾਡਾ ਬੱਚਾ ਅਫਸਰ ਬਣੇ, ਬੜੇ ਚਾਵਾਂ ਨਾਲ ਵਿਆਹ ਕਰਦੇ ਨੇ। ਪਰ ਉਹੀ ਬੱਚਾ ਅਗਲੇ ਦਿਨ ਹੀ ਆਪਣੇ Facebook ਉੱਤੇ, ਆਪਣੇ ਇੰਸਟਾ ਦੇ ਉੱਤੇ ਇੱਕ ਸਟੋਰੀ ਲਗਾ ਦਿੰਦਾ ਹੈ, my wife is my life, ਮੇਰੀ ਪਤਨੀ ਹੀ ਮੇਰੀ ਜ਼ਿੰਦਗੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਦੇਖਣ ਵਾਲੀਆਂ ਨੇ, ਸਮਝਣ ਵਾਲੀਆਂ ਨੇ, ਸੋਚਣ ਵਾਲੀਆਂ ਨੇ। ਔਰ ਖਾਸ ਕਰਕੇ ਅੱਜ ਧੀਆਂ ਜਿਹੜੀਆਂ ਕਿ ਆਪਣੇ ਪੇਰੈਂਟਸ ਬਾਰੇ ਇੰਨਾ ਕੁਝ ਸੋਚਦੀਆਂ ਨੇ, ਪਰ ਦੁੱਖ ਇਸ ਗੱਲ ਦਾ ਵੀ ਲੱਗਦਾ ਹੈ ਕਿ ਅਸੀਂ ਉਹਨਾਂ ਧੀਆਂ ਨੂੰ, ਕਿਉਂਕਿ ਸਾਡੇ ਵਿੱਚ ਕਈਆਂ ਦੀ ਮੈਂਟਲਿਟੀ ਇਸ ਤਰ੍ਹਾਂ ਦੀ ਵੀ ਬਣ ਗਈ ਹੈ, ਉਹ ਅਜੇ ਵੀ ਧੀਆਂ ਦੇ ਨਾਲ ਨਫ਼ਰਤ ਕਰਦੇ ਹਨ। ਉਹ ਅਜੇ ਵੀ ਤਰ੍ਹਾਂ ਦੀ ਸਾਨੂੰ ਸਾਈਕੀ ਮਿਲ ਜਾਂਦੀ ਹੈ, ਜਿੱਦਣ ਧੀ ਜਨਮ ਲੈਂਦੀ ਹੈ ਅਸੀਂ ਕਹਿ ਦਿੰਦੇ ਹਾਂ ਜੀ ਆਹ ਤੇ ਪੱਥਰ ਜੰਮ ਪਿਆ ਹੈ। ਤੇ ਕੋਈ ਦੂਜਾ ਨਹੀਂ ਕਹਿੰਦਾ, ਔਰਤ ਹੀ ਜਾ ਕੇ ਕਹਿੰਦੀ ਹੈ। ਔਰਤ ਹੀ ਔਰਤ ਦਾ ਦੁਸ਼ਮਣ ਬਣ ਗਈ ਹੈ। ਬੰਦਾ ਇੰਨਾ ਮਹਿਸੂਸ ਨਹੀਂ ਕਰੇਗਾ, ਪਿਓ ਇੰਨਾ ਮਹਿਸੂਸ ਨਹੀਂ ਕਰੇਗਾ, ਪਰ ਮਾਂ ਮਹਿਸੂਸ ਕਰਦੀ ਪਈ ਹੈ। ਉਹਦੇ ਪਿੱਛੇ ਚਾਹੇ ਸਮਾਜ ਦੀ ਮਨੋਦਸ਼ਾ ਹੋਵੇ, ਸੰਸਾਰਿਕ ਸਮਾਜ ਦੇ ਕਾਰਨ ਹੋਣ ਪਿੱਛੇ ਜੋ ਸਮਾਜ ਉਹਨੂੰ ਕਹਿ ਰਿਹਾ ਹੈ, ਕਿਉਂਕਿ ਆਮ ਤੌਰ ਦੇ ਉੱਤੇ ਅਸੀਂ ਜੇ ਘਰ ਦੇ ਵਿੱਚ ਵਿਹੜੇ ਦੀ ਰੌਣਕ ਜਿਹਨੂੰ ਆਪਾਂ ਕਹਿੰਦੇ ਪਏ ਹਾਂ, ਹੁੰਦਾ ਤੇ ਬੱਚਾ ਹੀ ਵਿਹੜੇ ਦੀ ਰੌਣਕ ਆ, ਪਰ ਖਾਸ ਕਰਕੇ ਜੇ ਕਿਤੇ ਕੋਈ ਔਰਤ ਪੁੱਤ ਜਨਮ ਨਹੀਂ ਦਿੰਦੀ, ਪੁੱਤ ਨੂੰ, ਬੇਟੇ ਨੂੰ ਜਨਮ ਨਹੀਂ ਦਿੰਦੀ, ਮੁੰਡੇ ਨੂੰ ਜਨਮ ਨਹੀਂ ਦਿੰਦੀ, ਉਹਨੂੰ ਕਸੂਰਵਾਰ ਮੰਨਿਆ ਜਾਂਦਾ ਹੈ। ਇਹ ਇੱਕ ਅਗਿਆਨਤਾ ਭਰੀ ਸੋਚ ਹੈ। ਸੋ ਸਾਨੂੰ ਚਾਹੀਦਾ ਕਿ ਅੱਜ ਆਪਾਂ ਸੁਚੇਤ ਹੋਈਏ। ਆਪਣੀਆਂ ਧੀਆਂ ਜਿਹੜੀਆਂ ਹਨ ਇਹ ਵੀ ਅੱਜ ਕਿੰਨੀਆਂ ਤਰੱਕੀਆਂ ਕਰਦੀਆਂ ਪਈਆਂ ਨੇ। ਸੋ ਧੀਆਂ ਨੂੰ ਜਿਹੜੇ ਪਿਆਰ ਕਰਨ ਵਾਲੇ ਹਨ, ਇਹ ਜ਼ਰੂਰ ਉਹਨਾਂ ਵਿਸ਼ਿਆਂ ਨੂੰ ਸੋਚਿਆ ਜੇ, ਸਮਝਿਆ ਜੇ। ਤੇ ਅੱਜ ਸਮਾਜ ਵਿੱਚ ਇੱਕ ਚੀਜ਼ ਹੋਰ ਵੇਖੀ ਦੀ ਹੈ ਜੀ, ਆ ਜਿਹੜੇ ਕੰਜਕਾਂ ਪੂਜਦੇ ਨੇ ਨਾ, ਕੰਜਕਾਂ ਕੰਜਕਾਂ ਨੂੰ ਮਨਾਉਂਦੇ ਨੇ, ਵੇਖੋ ਕੰਜਕਾਂ ਨੂੰ ਪੂਜਣ ਵਾਲੇ ਕੰਜਕਾਂ ਦੀ ਪੂਜਾ ਕਰਕੇ ਵੀ ਮੰਗਦੇ ਪਿੱਛੇ ਪੁੱਤ ਹੀ ਨੇ। ਇਹਨਾਂ ਦੇ ਪਿੱਛੇ ਕੰਜਕਾਂ ਨੂੰ ਮਨਾਉਂਦੇ ਜ਼ਰੂਰ ਕੰਜਕਾਂ ਨੂੰ ਹੈ, ਪਰ ਇਹਨਾਂ ਦੇ ਪਿੱਛੇ ਵੀ ਸੋਚ ਪੁੱਤਾਂ ਦੀ ਹੀ ਹੁੰਦੀ ਹੈ ਵੀ ਸਾਡੇ ਘਰੇ ਪੁੱਤਰ ਜਨਮ ਲੈ ਲਵੇ। ਸੋ ਇਹ ਕੁਝ ਕੁ ਵਿਚਾਰ ਸਨ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੁਹਾਨੂੰ ਇਹ ਵਿਚਾਰ ਕਿਵੇਂ ਦੇ ਲੱਗੇ, ਜ਼ਰੂਰ ਆਪਣੇ ਕਮੈਂਟ ਜਿਹੜੇ ਹਨ ਸਾਨੂੰ ਦਿਆ ਜੇ, ਚੰਗਾ ਲੱਗੇ ਇਹਨੂੰ ਸ਼ੇਅਰ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।